ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਕਲਾਸ ਵਿੱਚ ਬਾਲ ਵਿਕਾਸ ਦੇ ਕੁਝ ਪ੍ਰਸ਼ਨਾਂ ਨੂੰ ਕਨਸੈਪਟ ਦੇ ਨਾਲ ਡਿਸਕਸ ਕਰਾਂਗੇ। ਪੀਐਸਟੈਟ ਦੀ ਪ੍ਰੀਖਿਆ ਜਿਹੜੀ ਛੱਬੀ ਮਈ ਦੋ ਹਜ਼ਾਰ ਚੌਵੀ ਨੂੰ ਕੰਡਕਟ ਕਰਵਾਈ ਜਾਏਗੀ, ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਕਲਾਸ ਨੂੰ ਬਣਾ ਰਹੇ ਹਾਂ। ਪੇਪਰ ਇੱਕ ਐਂਡ ਪੇਪਰ ਦੋ ਦੀ ਤਿਆਰੀ ਕਰ ਰਹੇ ਸਟੂਡੈਂਟਸ, ਜਿਹਦੇ ਵਿੱਚ ਮੈਥ, ਸਾਇੰਸ, ਈਵੀਐਸ ਵਾਲੇ ਸਟੂਡੈਂਟ ਵੀ ਆ ਜਾਂਦੇ ਆ, ਮਿਊਜ਼ਿਕ, ਉਰਦੂ, ਫਿਜ਼ੀਕਲ ਐਜੂਕੇਸ਼ਨ ਵਾਲੇ ਸਾਥੀਆਂ ਨੂੰ ਵੀ ਇਹ ਵੀਡੀਓ ਉਹਨਾਂ ਦੇ ਐਗਜ਼ਾਮ ਲਈ ਹੈਲਪ ਕਰੇਗੀ। ਸੋ ਜਿਨ੍ਹਾਂ ਸਾਥੀਆਂ ਦੀ ਤਿਆਰੀ ਬਿਲਕੁਲ ਵੀ ਨਹੀਂ ਹੈਗੀ, ਉਹ ਸਾਥੀ ਵੀ ਇਸ ਵੀਡੀਓ ਨੂੰ ਬੜੇ ਹੀ ਧਿਆਨ ਨਾਲ ਸੁਣਨ ਅਤੇ ਸਮਝਣ। ਜੇਕਰ ਤੁਹਾਡੀ ਸਮਝ ਵਧੇਗੀ ਤਾਂ ਤੁਹਾਡੇ ਪੇਪਰ ਵਿੱਚ ਨੰਬਰ ਵੀ ਵਧਣਗੇ। ਨੰਬਰ ਵਧਣ ਦੇ ਨਾਲ ਤੁਹਾਡੀ ਪੀਐਸਟੈਟ ਦੀ ਪ੍ਰੀਖਿਆ ਵੀ ਪਾਸ ਹੋਵੇਗੀ। ਸੋ ਪਹਿਲੀ ਕਲਾਸ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਇਸ ਕਲਾਸ ਦੀ ਪੀਡੀਐਫ ਨੂੰ ਤੁਸੀਂ ਪ੍ਰਾਪਤ ਕਰ ਸਕਦੇ ਹੋ ਆਪਣੇ ਟੈਲੀਗ੍ਰਾਮ ਚੈਨਲ ਤੋਂ, ਜਿਹਦਾ ਨੇਮ ਹੈ Doorstep Education Point. ਸ਼ੁਰੂਆਤ ਕਰਦੇ ਹਾਂ ਅੱਜ ਦੇ ਆਪਣੇ ਪਹਿਲੇ ਪ੍ਰਸ਼ਨ ਤੋਂ। ਪਹਿਲਾ ਪ੍ਰਸ਼ਨ ਹੈ, What kind of changes brought by development are very difficult to measure? Vikas the question ਹੈ, ਵਿਕਾਸ ਦੁਆਰਾ ਲਿਆਂਦੇ ਗਏ ਕਿਹੜੇ ਬਦਲਾਅ ਮਾਪਣੇ ਬਹੁਤ ਮੁਸ਼ਕਿਲ ਹਨ? ਵਾਧਾ ਅਤੇ ਵਿਕਾਸ ਦਾ ਜਿਹੜਾ ਕਨਸੈਪਟ ਹੈਗਾ ਜੀ, ਅਸੀਂ ਸੀਡੀਪੀ ਵਿੱਚ ਪੜ੍ਹਦੇ ਹਾਂ। ਬਾਲ ਵਿਕਾਸ ਅਤੇ ਸਿੱਖਿਆ ਸ਼ਾਸਤਰ ਦੇ ਵਿੱਚ ਵਾਧਾ ਅਤੇ ਵਿਕਾਸ ਦਾ ਜਦੋਂ ਕਨਸੈਪਟ ਪੜ੍ਹਦੇ ਹਾਂ, ਉਹਦੇ ਵਿੱਚ ਅਸੀਂ ਇਹ ਵੀ ਸਮਝਦੇ ਹੁੰਦੇ ਹਾਂ ਕਿ ਵਾਧਾ ਨੂੰ ਮਾਪਿਆ ਜਾ ਸਕਦਾ ਹੈ, ਵਿਕਾਸ ਨੂੰ ਮਾਪਿਆ ਨਹੀਂ ਜਾ ਸਕਦਾ। ਇਸ ਤੋਂ ਇਲਾਵਾ ਵੀ ਕਾਫੀ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਜਿਵੇਂ ਕਿ ਵਾਧਾ ਵੀ ਵਿਕਾਸ ਦਾ ਹੀ ਪਾਰਟ ਹੁੰਦਾ ਹੈ। ਜਦੋਂ ਅਸੀਂ ਗੱਲ ਕਰਦੇ ਹਾਂ ਵਾਧਾ ਦੀ, ਜਿਵੇਂ ਕਿਸੇ ਦੀ ਹਾਈਟ ਵੱਧ ਰਹੀ ਹੈ, ਕੱਦ ਵੱਧ ਰਿਹਾ, ਕਿਸੇ ਦਾ ਭਾਰ ਵੱਧ ਰਿਹਾ, ਤੇ ਉਹ ਚੀਜ਼ ਤੁਹਾਨੂੰ ਵਿਖ ਰਹੀ ਹੈ। ਜੇਕਰ ਆਪਾਂ ਵਿਕਾਸ ਦੀ ਗੱਲ ਕਰੀਏ, ਮੰਨ ਲਓ ਕਿਸੇ ਵਿਅਕਤੀ ਦਾ ਦਿਮਾਗ ਵੱਧ ਰਿਹਾ, ਫਿਰ ਤੁਸੀਂ ਕਿਵੇਂ ਮੈਜ਼ਰ ਕਰੋਗੇ? ਸੋ ਇਹਦੇ ਵਿੱਚ ਜਿਹੜੀਆਂ ਆਪਸ਼ਨਾਂ ਦਿੱਤੀਆਂ ਹੋਈਆਂ ਨੇ, ਇਹਨਾਂ ਨੂੰ ਤੁਸੀਂ ਧਿਆਨ ਨਾਲ ਵੇਖਿਓ। Qualitative, quantitative, general to specific, specific to general। ਗੁਣਾਤਮਕ, ਮਾਤਰਾਤਮਕ, ਆਮ ਤੋਂ ਖਾਸ, ਖਾਸ ਤੋਂ ਆਮ। ਸਹੀ ਜਵਾਬ ਕੀ ਹੋਊਗਾ? ਪੁੱਛਿਆ ਕੀ ਜਾ ਰਿਹਾ ਸੀ? ਦੁਬਾਰਾ ਤੋਂ ਪ੍ਰਸ਼ਨ ਪੜੋ। What kind of changes, ਕਿਹੋ ਜਿਹੇ ਬਦਲਾਅ ਵੇਖਣ ਨੂੰ ਮਿਲਦੇ ਹੈਗੇ ਆ ਜਦੋਂ ਆਪਾਂ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਜਿਹਨੂੰ ਮਾਪਿਆ ਹੀ ਨਹੀਂ ਜਾ ਸਕਦਾ? ਸੋ ਉਹ ਹੁੰਦਾ ਹੈ ਕੁਆਲੀਟੇਟਿਵ। ਵੈਸੇ ਤਾਂ ਜਦੋਂ ਵਿਕਾਸ ਦੀ ਗੱਲ ਕਰਦੇ ਹਾਂ, ਵਿਕਾਸ ਦੇ ਵਿੱਚ ਕੁਆਲੀਟੇਟਿਵ ਵੀ ਆ ਜਾਂਦਾ ਹੈ, ਕੁਆਂਟੀਟੇਟਿਵ ਵੀ ਆ ਜਾਂਦਾ ਹੈ, ਭਾਵ ਗੁਣਾਤਮਕ ਅਤੇ ਮਾਤਰਾਤਮਕ ਵਾਧਾ ਵਿਕਾਸ ਵੇਖਣ ਨੂੰ ਮਿਲਦਾ ਹੈ ਜਦੋਂ ਅਸੀਂ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ। ਬਟ ਜਦੋਂ ਆਪਾਂ ਕੁਆਲੀਟੇਟਿਵ ਦੀ ਗੱਲ ਕਰਦੇ ਹਾਂ, ਕੁਆਲੀਟੇਟਿਵ ਨੂੰ ਮਾਪਿਆ ਨਹੀਂ ਜਾ ਸਕਦਾ, ਕੁਆਂਟੀਟੇਟਿਵ ਨੂੰ ਮਾਪਿਆ ਜਾ ਸਕਦਾ ਹੈ। ਸੋ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ, ਕੁਆਲੀਟੇਟਿਵ ਜਵਾਬ ਤੁਹਾਡਾ ਸਹੀ ਹੋਵੇਗਾ, ਗੁਣਾਤਮਕ ਪੰਜਾਬੀ ਵਿੱਚ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਨੈਕਸਟ ਪ੍ਰਸ਼ਨ ਦੇ ਵਿੱਚ ਪੁੱਛਿਆ ਜਾ ਰਿਹਾ ਹੈ, Law of heredity are propounded by। ਇਹ ਇੱਕ ਸਟੈਟਿਕ ਬੇਸ ਪ੍ਰਸ਼ਨ ਹੈ ਜਿਹਦੇ ਵਿੱਚ ਤੁਹਾਡੇ ਤੋਂ ਪੁੱਛਿਆ ਜਾ ਰਿਹਾ ਹੈ, ਖਾਨਦਾਨੀ ਦੇ ਸਿਧਾਂਤ ਲਾਅ ਆਫ ਹੈਰੀਡਿਟੀ ਕਿਸ ਨੇ ਪ੍ਰਸਤਾਵਿਤ ਕੀਤੇ? ਕੀ ਇਹਨਾਂ ਦਾ ਨਾਮ ਥੌਰਨਡਾਈਕ ਹੈ? ਕੀ ਇਹਨਾਂ ਦਾ ਨਾਮ ਮੈਂਡਲ ਹੈ? ਕੀ ਇਹਨਾਂ ਦਾ ਨਾਮ ਪੈਵਲਵ ਹੈ ਜਾਂ ਫਿਰ ਸਕਿਨਰ ਹੈ? ਐਂਡ ਇਸ ਪ੍ਰਸ਼ਨ ਦੇ ਵਿੱਚ ਤੁਹਾਡੇ ਤੋਂ ਸਿਰਫ ਇੱਕ ਪ੍ਰਸ਼ਨ ਨਹੀਂ ਪੁੱਛਿਆ ਜਾ ਰਿਹਾ, ਇੱਥੇ ਤੁਹਾਡੇ ਤੁਹਾਨੂੰ ਚਾਰ ਪ੍ਰਸ਼ਨ ਵੇਖਣ ਨੂੰ ਮਿਲਦੇ ਆ। ਜਿਵੇਂ ਕਿ ਪੈਵਲੋਵ ਨੇ ਕਿਹੜੀ ਥਿਊਰੀ ਦਿੱਤੀ, ਸਕਿਨਰ ਨੇ ਕਿਹੜੀ ਥਿਊਰੀ ਦਿੱਤੀ, ਥੌਰਨਡਾਈਕ ਨੇ ਕਿਹੜੀ ਥਿਊਰੀ ਦਿੱਤੀ, ਇਹਨਾਂ ਬਾਰੇ ਵੀ ਪਤਾ ਹੋਣਾ ਚਾਹੀਦਾ ਹੈ। ਐਂਡ ਇਸ ਗੱਲ ਦੇ ਨਾਲ ਤੁਹਾਨੂੰ ਇਹ ਵੀ ਪਤਾ ਲੱਗ ਗਿਆ ਹੋਣਾ ਕਿ ਮੈਂ ਮੈਂਡਲ ਦਾ ਨਾਮ ਤਾਂ ਲਿਆ ਹੀ ਨਹੀਂ। ਸੋ ਮੈਂਡਲ ਇਹਦਾ ਸਹੀ ਜਵਾਬ ਹੈ ਕਿ ਲਾਅ ਆਫ ਹੈਰੀਡਿਟੀ ਕਿਹਦੇ ਦੁਆਰਾ ਦਿੱਤਾ ਗਿਆ ਸੀ? ਮੈਂਡਲ ਦੁਆਰਾ। ਖਾਨਦਾਨੀ ਦੇ ਸਿਧਾਂਤ ਲਾਅ ਆਫ ਹੈਰੀਡਿਟੀ ਕਿਸਨੇ ਪ੍ਰਸਤਾਵਿਤ ਕੀਤੇ? ਮੈਂਡਲ ਨੇ। ਐਂਡ ਇਸ ਦੇ ਨਾਲ ਆਪਣੇ ਚੈਨਲ ਤੇ ਥੌਰਨਡਾਈਕ, ਪੈਵਲਵ, ਸਕਿਨਰ ਦੀਆਂ ਵੀਡੀਓਜ਼ ਵੀ ਪਈਆਂ ਹੋਈਆਂ ਨੇ। ਸੋ ਮੈਂ ਇੱਕ ਵਾਰ ਤੁਹਾਨੂੰ ਉਹ ਵੀ ਵਿਖਾ ਦਿੰਨਾ। ਜਿਵੇਂ ਕਿ ਵੇਖੋ, ਥੌਰਨਡਾਈਕ ਨੇ ਕੀ ਦਿੱਤਾ ਸੀਗਾ ਜੀ? ਥੌਰਨਡਾਈਕ ਨੇ ਟਰਾਇਲ ਐਂਡ ਐਰਰ ਥਿਊਰੀ ਦਿੱਤੀ ਸੀਗੀ, ਥੌਰਨਡਾਈਕ ਦਾ ਕੋਸ਼ਿਸ਼ ਅਤੇ ਭੁੱਲ ਸਿਧਾਂਤ। ਉਸ ਤੋਂ ਬਾਅਦ ਪੈਵਲਵ ਵੇਖੋ, ਪੈਵਲਵ ਦੇ ਜਿਹੜੀ ਮੈਂ ਫੋਟੋ ਓਪਨ ਕੀਤੀ ਹੋਈ ਹੈ, ਆਪਣੇ ਚੈਨਲ ਤੇ ਇਹ ਵੀਡੀਓ ਵੀ ਆਲਰੇਡੀ ਪਈ ਹੋਈ ਹੈ। ਐਂਡ ਇਹਨਾਂ ਨੇ ਜਿਹੜਾ ਐਕਸਪੈਰੀਮੈਂਟ ਕੀਤਾ ਸੀਗਾ, ਉਹ ਕਿਹਦੇ ਤੇ ਕੀਤਾ ਸੀ? ਕੁੱਤੇ ਤੇ ਕੀਤਾ ਸੀ। ਸਕਰੀਨ ਤੇ ਵੀ ਵੇਖ ਰਹੇ ਹੋ। ਸੋ ਪੈਵਲਵ ਨੇ ਜਿਹੜਾ ਸਿਧਾਂਤ ਦਿੱਤਾ ਸੀਗਾ ਕਲਾਸੀਕਲ ਕੰਡੀਸ਼ਨਿੰਗ ਥਿਊਰੀ ਦਾ, ਪੈਵਲੋਵ ਦਾ ਕਲਾਸੀਕਲ ਕੰਡੀਸ਼ਨਿੰਗ ਥਿਊਰੀ ਦਾ ਸਿਧਾਂਤ। ਸਕਿਨਰ ਦੀ ਥਿਊਰੀ ਵੇਖ ਸਕਦੇ ਹੋ। ਐਂਡ ਇਸ ਫੋਟੋ ਦੇ ਵਿੱਚ ਵੇਖੋ, ਮੈਂ ਕਿੰਨੇ ਵਧੀਆ ਤਰੀਕੇ ਨਾਲ ਦੱਸਿਆ ਹੋਇਆ ਕਿ ਇਹਨਾਂ ਨੇ ਜਿਹੜਾ ਐਕਸਪੈਰੀਮੈਂਟ ਕੀਤਾ ਸੀਗਾ, ਕਿਹੜੇ-ਕਿਹੜੇ ਜਾਨਵਰਾਂ ਜਾਂ ਫਿਰ ਪੰਛੀਆਂ ਤੇ ਕੀਤਾ ਸੀਗਾ। ਸੋ ਸਕਿਨਰ ਦਾ ਜਿਹੜਾ ਆਪਰੈਂਟ ਕੰਡੀਸ਼ਨਿੰਗ ਦਾ ਜਿਹੜਾ ਸਿਧਾਂਤ ਸੀਗਾ, ਉਹ ਸਕਿਨਰ ਦੁਆਰਾ ਦਿੱਤਾ ਗਿਆ ਸੀ। ਸੋ ਵੇਖੋ, ਆਪਣੇ ਇਸ ਚੈਨਲ ਦੇ ਉੱਤੇ ਵੀ ਤੁਹਾਨੂੰ ਕਾਫੀ ਸਾਰੀਆਂ ਵੀਡੀਓਜ਼ ਵੇਖਣ ਨੂੰ ਮਿਲਦੀਆਂ ਨੇ। ਐਂਡ ਤੁਹਾਨੂੰ ਇਹ ਵੀ ਪਤਾ ਲੱਗ ਗਿਆ ਕਿ ਥੌਰਨਡਾਈਕ ਨੇ, ਪੈਵਲਵ ਨੇ, ਸਕਿਨਰ ਨੇ ਕਿਹੜਾ ਸਿਧਾਂਤ ਦਿੱਤਾ ਸੀਗਾ। ਇਸ ਪ੍ਰਸ਼ਨ ਦਾ ਜਵਾਬ ਹੋ ਗਿਆ ਜੀ ਮੈਂਡਲ। ਅੱਗੇ ਚੱਲਦੇ ਹਾਂ, ਅਗਲਾ ਪ੍ਰਸ਼ਨ ਪੜ੍ਹ ਲੈਂਦੇ ਹਾਂ। In a classroom, on asking question, a teacher is more willing to listen and accept the answer from the male students rather than their counterparts. What type of teacher's behavior is depicted through this statement? ਜਮਾਤ ਵਿੱਚ ਇੱਕ ਟੀਚਰ ਹੈਗੇ ਆ, ਜਮਾਤ ਵਿੱਚ ਪ੍ਰਸ਼ਨ ਪੁੱਛਣ ਤੇ ਅਧਿਆਪਕ ਨਰ ਵਿਦਿਆਰਥੀਆਂ ਤੋਂ ਉੱਤਰ ਸੁਣਨ ਅਤੇ ਮੰਨਣ ਦਾ ਜ਼ਿਆਦਾ ਇੱਛੁਕ ਹੈ, ਬਜਾਏ ਉਹਨਾਂ ਦੇ ਹਮਰੁਤਬਾ ਕਾਊਂਟਰਪਾਰਟ ਵਿਦਿਆਰਥੀਆਂ ਤੋਂ। ਇਹ ਕਥਨ ਅਧਿਆਪਕ ਦੇ ਕਿਸ ਤਰ੍ਹਾਂ ਦੇ ਵਤੀਰੇ ਨੂੰ ਦਰਸਾਉਂਦਾ ਹੈ? ਮੈਂ ਐਜ਼ ਅ ਮੇਲ ਟੀਚਰ, ਮੰਨ ਲਓ ਲਾਈਵ ਚੈਟ ਚੱਲ ਰਹੀ ਹੈ ਤੇ ਇਸ ਲਾਈਵ ਚੈਟ ਦੇ ਵਿੱਚ ਜਿਹੜੇ ਮੁੰਡੇ ਹੋਣਗੇ, ਮੈਂ ਸਿਰਫ ਮੁੰਡਿਆਂ ਦਾ ਜਵਾਬ ਤਾਂ ਦੇ ਦੇਵਾਂ, ਬਟ ਜਿਹੜੀਆਂ ਕੁੜੀਆਂ ਜਵਾਬ ਦੇ ਰਹੀਆਂ ਨੇ ਇਸ ਪ੍ਰਸ਼ਨ ਦਾ, ਮੈਂ ਉਹਨਾਂ ਦੇ ਜਵਾਬ ਨਾ ਦੇਵਾਂ, ਤੇ ਮੇਰਾ ਜਿਹੜਾ ਵਤੀਰਾ ਹੈਗਾ ਆ, ਇਸ ਵਤੀਰੇ ਨੂੰ, ਇਸ ਬਿਹੇਵੀਅਰ ਨੂੰ ਤੁਸੀਂ ਕੀ ਸਮਝਦੇ ਹੋ? ਕੀ ਇਹ ਜੈਂਡਰ ਇਕੁਐਲਿਟੀ ਹੈ? ਕੀ ਮੈਂ ਇੱਥੇ ਕੋਈ ਸਮਾਨਤਾ ਦੀ ਗੱਲ ਕਰ ਰਿਹਾ, ਜਾਂ ਫਿਰ ਇਹ ਜੈਂਡਰ ਬਾਇਸ ਹੈ, ਲਿੰਗ ਪੱਖਪਾਤ, ਜਾਂ ਫਿਰ ਜੈਂਡਰ ਇਕੁਇਟੀ ਹੈ, ਲਿੰਗ ਨਿਰਪੱਖਤਾ, ਜਾਂ ਫਿਰ ਜੈਂਡਰ ਕੰਸਰਨ? ਜੈਂਡਰ ਕੰਸਰਨ ਤਾਂ ਨਹੀਂ ਹੈ। ਲਿੰਗ ਨਿਰਪੱਖਤਾ ਕੀ ਹੁੰਦੀ ਹੈ, ਇਹਦੇ ਬਾਰੇ ਵੀ ਆਪਾਂ ਸਮਝ ਲੈਂਦੇ ਹਾਂ ਕਿ ਜਿਹੜਾ ਪਰਸਨ ਜਿੰਨਾ ਕੁ ਡਿਜ਼ਰਵ ਕਰਦਾ ਆ, ਆਪਾਂ ਉਹਦੀ ਉਸ ਅਕੋਰਡਿੰਗ ਹੈਲਪ ਕਰੀਏ। ਜਿਵੇਂ ਕਿ ਮੈਂ ਆਪਦੀ ਕਲਾਸਰੂਮ ਦੇ ਵਿੱਚ ਕੁਝ ਜ਼ਰੂਰਤਮੰਦ ਸਟੂਡੈਂਟਸ ਦੀ ਹੈਲਪ ਕਰ ਦੇਵਾਂ, ਜਿਨ੍ਹਾਂ ਨੂੰ ਜ਼ਿਆਦਾ ਜ਼ਰੂਰਤ ਹੈਗੀ ਆ, ਮੈਂ ਸਿਰਫ ਉਹਨਾਂ ਦੀ ਹੈਲਪ ਕਰ ਰਿਹਾ। ਸੋ ਇਹਨੂੰ ਤੁਸੀਂ ਜੈਂਡਰ ਇਕੁਇਟੀ ਕਹਿ ਸਕਦੇ ਹੋ। ਜੈਂਡਰ ਇਕੁਐਲਿਟੀ ਦੇ ਵਿੱਚ ਜਦੋਂ ਮੈਂ ਕਲਾਸਰੂਮ ਦੇ ਵਿੱਚ ਸਾਰਿਆਂ ਦੀ ਹੈਲਪ ਕਰ ਦੇਵਾਂ, ਮੈਂ ਇਹ ਨਹੀਂ ਵੇਖਿਆ ਕੌਣ ਮੇਲ ਹੈ, ਕੌਣ ਫੀਮੇਲ ਹੈ, ਮੈਂ ਸਾਰਿਆਂ ਦੇ ਉੱਤੇ ਇਕੁਅਲ ਧਿਆਨ ਦਿੱਤਾ, ਇਹਨੂੰ ਤੁਸੀਂ ਲਿੰਗ ਸਮਾਨਤਾ ਕਹਿ ਸਕਦੇ ਹੋ। ਜਦੋਂ ਜੈਂਡਰ ਬਾਇਸ ਦੀ ਗੱਲ ਆਉਂਦੀ ਹੈ, ਲਿੰਗ ਪੱਖਪਾਤ ਦੀ ਗੱਲ ਆਉਂਦੀ ਹੈ, ਤਾਂ ਮੇਰਾ ਜਿਹੜਾ ਝੁਕਾਅ ਹੋਵੇਗਾ ਕਿਸੇ ਇੱਕ ਜੈਂਡਰ ਵੱਲ ਹੋਵੇਗਾ, ਕਿਸੇ ਇੱਕ ਲਿੰਗ ਵੱਲ ਹੋਵੇਗਾ। ਜਿਵੇਂ ਮੰਨ ਲਓ ਮੈਂ ਹੁਣੇ ਸਿਰਫ ਮੇਲ ਕੈਂਡੀਡੇਟ ਤੇ ਧਿਆਨ ਦੇਵਾਂ ਜਾਂ ਫਿਰ ਸਿਰਫ ਫੀਮੇਲ ਕੈਂਡੀਡੇਟ ਤੇ ਧਿਆਨ ਦੇਵਾਂ ਕਿ ਹਾਂਜੀ ਬੱਚਿਓ, ਤੁਸੀਂ ਬਹੁਤ ਵਧੀਆ ਕਰ ਰਹੇ ਹੋ। ਸੋ ਇੱਥੇ ਮੈਂ ਜੈਂਡਰ ਬਾਇਸ ਵਿਖਾ ਰਿਹਾ। ਐਂਡ ਕੁਐਸਚਨ ਦੇ ਵਿੱਚ ਵੀ ਇਹੀ ਗੱਲ ਕੀਤੀ ਜਾ ਰਹੀ ਹੈ ਕਿ ਇੱਥੇ ਮੇਲ ਸਟੂਡੈਂਟ ਦੇ ਜਿਹੜੇ ਪ੍ਰਸ਼ਨਾਂ ਦੇ ਜਵਾਬ ਦੇ ਰਿਹਾ ਟੀਚਰ, ਸਿਰਫ ਉਹਨਾਂ ਨੂੰ ਹੀ ਸੁਣਨ ਦੇ ਵਿੱਚ ਇੰਟਰਸਟਿਡ ਹੈ। ਸੋ ਆਪਸ਼ਨ ਨੰਬਰ ਬੀ ਨੂੰ ਤੁਸੀਂ ਲਗਾ ਲਓਗੇ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਪ੍ਰਸ਼ਨ ਹੈ, A person possessing well developed verbal skill and sensitivity to sounds of words could have a career as। ਇੱਕ ਮਨੁੱਖ ਜਿਸ ਕੋਲ ਸ਼ਬਦਾਂ ਦੀਆਂ ਆਵਾਜ਼ਾਂ ਲਈ ਸੰਵੇਦਨਸ਼ੀਲਤਾ ਅਤੇ ਵਿਕਸਿਤ ਜ਼ੁਬਾਨੀ ਹੁਨਰ ਹੈ, ਦਾ ਪੇਸ਼ਾ ਹੋ ਸਕਦਾ ਹੈ: ਵਿਗਿਆਨਕ, ਐਥਲੀਟ, ਮੂਰਤੀਕਾਰ ਜਾਂ ਫਿਰ ਵਕੀਲ। ਸਹੀ ਜਵਾਬ ਕੀ ਹੋਏਗਾ? ਇੱਕ ਇਹੋ ਜਿਹਾ ਪਰਸਨ ਹੈ ਜਿਹਦੀਆਂ ਬੋਲਣ ਵਾਲੀਆਂ ਕਲਾਵਾਂ ਬਹੁਤ ਵਧੀਆ ਨੇ, ਭਾਵ ਇਹ ਕਿ ਉਹਨੂੰ ਸ਼ਬਦਾਂ ਨਾਲ ਖੇਡਣਾ ਆਉਂਦਾ ਹੈ, ਸ਼ਬਦਾਂ ਦੀਆਂ ਆਵਾਜ਼ਾਂ ਲਈ ਸੰਵੇਦਨਸ਼ੀਲਤਾ ਅਤੇ ਵਿਕਸਿਤ ਜ਼ੁਬਾਨੀ ਹੁਨਰ ਹੈ। ਸੋ ਉਹ ਕਿਹੜਾ ਪੇਸ਼ਾ ਅਪਣਾ ਸਕਦਾ ਹੈ ਜਾਂ ਫਿਰ ਉਹਦਾ ਜਿਹੜਾ ਕਰੀਅਰ ਹੈਗਾ ਆ, ਉਹ ਕਿਹੜੇ ਦੇ ਫੀਲਡ ਵਿੱਚ ਵਧੀਆ ਹੋਵੇਗਾ? ਸੋ ਬੋਲਣ ਦੀ ਜਿਹੜੀ ਕਲਾ ਹੈਗੀ ਆ, ਇਹ ਲਾਇਰ ਭਾਵ ਵਕੀਲ ਕੋਲ ਹੁੰਦੀ ਹੈ। ਸੋ ਲਾਇਰ ਦੇ ਰੂਪ ਵਿੱਚ, ਵਕੀਲ ਦੇ ਰੂਪ ਵਿੱਚ ਉਹ ਆਪਦਾ ਕਰੀਅਰ ਵਧੀਆ ਬਣਾ ਸਕਦਾ ਹੈ। ਸੋ ਇੱਥੇ ਜਵਾਬ ਤੁਹਾਡਾ ਸਹੀ ਹੋ ਜਾਏਗਾ ਆਪਸ਼ਨ ਨੰਬਰ ਡੀ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। According to which theory Teachers and student should engage in active dialogue. Active dialogue ਦੀ ਕੀਤੀ ਗੱਲ ਕੀਤੀ ਜਾ ਰਹੀ ਹੈ ਕਿ ਕਿਹੜੀ ਥਿਊਰੀ ਦੇ ਅਕੋਰਡਿੰਗ ਜਿਹੜੇ ਟੀਚਰਸ ਨੇ ਅਤੇ ਬੱਚੇ ਨੇ, ਉਹਨਾਂ ਨੂੰ ਐਕਟਿਵ ਡਾਇਲੌਗ ਦੇ ਵਿੱਚ ਇੰਗੇਜ ਕਰਨਾ ਚਾਹੀਦਾ ਹੈ। ਕਿਸ ਸਿਧਾਂਤ ਦੇ ਮੁਤਾਬਿਕ ਅਧਿਆਪਕਾਂ ਅਤੇ ਵਿਦਿਆਰਥੀਆਂ ਨੂੰ ਕਿਰਿਆਸ਼ੀਲ ਵਾਰਤਾਲਾਪ ਕਰਨਾ ਚਾਹੀਦਾ ਹੈ? ਕੀ ਇਹਦਾ ਜਵਾਬ ਟੀਚਰ ਸੈਂਟਰਿਕ ਹੈ? ਕੀ ਇਹਦਾ ਜਵਾਬ ਬਿਹੇਵੀਅਰਿਜ਼ਮ ਹੈ? Option number C social constructivist ਜਾਂ ਫਿਰ ਕੋਗਨੀਟਿਵਿਸਟ। ਪੰਜਾਬੀ ਵਿੱਚ ਵੀ ਵੇਖ ਲਓ, ਅਧਿਆਪਕ ਕੇਂਦਰਿਤ, ਵਿਹਾਰਵਾਦ, ਸਮਾਜਿਕ ਉਸਾਰਕ ਜਾਂ ਫਿਰ ਬੋਧਵਾਦੀ। ਇੱਥੇ ਗੱਲ ਕੀਤੀ ਜਾ ਰਹੀ ਹੈ ਡਾਇਲੌਗ ਦੀ, ਐਕਟਿਵ ਡਾਇਲੌਗ ਦੀ ਗੱਲ ਕੀਤੀ ਜਾ ਰਹੀ ਹੈ ਕਿ ਕਿਰਿਆਸ਼ੀਲ ਵਾਰਤਾਲਾਪ ਹੋਵੇਗਾ ਕਿਹੜੀ ਥਿਊਰੀ ਦੇ ਵਿੱਚ। ਸੋ ਇੱਥੇ ਟੀਚਰ ਸੈਂਟਰਿਕ ਮੈਥਡ ਦੇ ਵਿੱਚ ਕੀ ਹੁੰਦਾ ਹੈ? ਜਦੋਂ ਟੀਚਰ ਸੈਂਟਰ ਵਿੱਚ ਹੋਵੇਗਾ, ਟੀਚਰ ਆਪਦੀਆਂ ਗੱਲਾਂ ਨੂੰ ਪ੍ਰਾਇਓਰਟੀ ਦੇਵੇਗਾ, ਨਾ ਕਿ ਬੱਚੇ ਦੀ ਗੱਲ ਤੇ ਜ਼ਿਆਦਾ ਧਿਆਨ ਦਿੱਤਾ ਜਾਵੇਗਾ। ਸੋ ਆਪਸ਼ਨ ਨੰਬਰ ਏ ਨੂੰ ਆਪਾਂ ਕਰਾਂਗੇ ਐਲੀਮੀਨੇਟ। ਬਿਹੇਵੀਅਰਿਜ਼ਮ ਦੀ ਗੱਲ ਤਾਂ ਨਹੀਂ ਹੋਊਗੀ। ਸੋਸ਼ਲ ਕੰਸਟਰਕਟਿਵਿਸਟ, ਬਿਲਕੁਲ ਇਹਦਾ ਜਵਾਬ ਹੈਗਾ ਜੀ ਆਪਸ਼ਨ ਨੰਬਰ ਸੀ, ਸੋਸ਼ਲ ਕੰਸਟਰਕਟਿਵਿਸਟ, ਸਮਾਜਿਕ ਉਸਾਰਕ। ਇੱਥੇ ਗੱਲਬਾਤ ਕੀਤੀ ਜਾਵੇਗੀ, ਟੀਚਰ ਅਤੇ ਸਟੂਡੈਂਟ ਇੱਕ ਦੂਜੇ ਨਾਲ ਗੱਲ ਕਰਨਗੇ, ਇੱਕ ਦੂਜੇ ਦੇ ਸਵਾਲਾਂ ਦੇ ਜਵਾਬ ਦੇਣਗੇ। ਸੋ ਆਪਸ਼ਨ ਨੰਬਰ ਜਿਹੜਾ ਸੀ ਹੈ, ਸੋਸ਼ਲ ਕੰਸਟਰਕਟਿਵਿਸਟ, ਇਹ ਤੁਹਾਡਾ ਜਵਾਬ ਸਹੀ ਹੈ। ਇਸ ਥਿਊਰੀ ਦੇ ਅਕੋਰਡਿੰਗ ਬੱਚਿਆਂ ਅਤੇ ਸਟੂਡੈਂਟਸ ਨੂੰ ਸਟੂਡੈਂਟਸ ਅਤੇ ਟੀਚਰਸ ਨੂੰ ਇੰਗੇਜ ਕਰਨਾ ਚਾਹੀਦਾ ਹੈ ਐਕਟਿਵ ਡਾਇਲੌਗ ਦੇ ਵਿੱਚ। ਜਦੋਂ ਗੱਲ ਆਉਂਦੀ ਹੈ ਸੋਸ਼ਲ ਕੰਸਟਰਕਟਿਵਿਸਟ ਦੀ, ਤਾਂ ਸਭ ਤੋਂ ਪਹਿਲਾ ਜਿਹੜਾ ਨਾਮ ਆਉਂਦਾ ਹੈ, ਉਹ ਆਉਂਦਾ ਹੈ ਜੀ ਵਾਈਗੋਟਸਕੀ ਦਾ। ਸੋ ਆਪਸ਼ਨ ਨੰਬਰ ਸੀ ਨੂੰ ਕਰ ਦਿਓ ਟਿਕ ਤੇ ਚੱਲਾਂਗੇ ਅਗਲੇ ਪ੍ਰਸ਼ਨ ਦੇ ਉੱਤੇ। Name the mode of teaching which refers to shaping conduct and skills. ਪੜ੍ਹਾਉਣ ਦੀ ਉਸ ਵਿਧੀ ਦਾ ਨਾਮ ਦੱਸੋ ਜੋ ਕਿ ਵਿਵਹਾਰ ਅਤੇ ਹੁਨਰ ਨੂੰ ਸ਼ਕਲ ਦਿੰਦੀ ਹੈ। Option number A, conditioning, option number B, training, option number C, instruction, option number D, indoctrination. Conditioning, training, instruction ਜਾਂ ਫਿਰ ਇੰਡੋਕਟਰਾਈਨੇਸ਼ਨ। ਸਹੀ ਜਵਾਬ ਦੀ ਗੱਲ ਕਰੀਏ, ਕੰਡੀਸ਼ਨਿੰਗ ਦੇ ਵਿੱਚ ਕੀ ਹੁੰਦਾ, ਇਹਦੇ ਬਾਰੇ ਆਪਾਂ ਪਹਿਲਾਂ ਗੱਲ ਕਰ ਲੈਂਦੇ ਹਾਂ। ਜਦੋਂ ਬੱਚਾ ਕੋਈ ਨਵਾਂ ਬਿਹੇਵੀਅਰ ਸਿੱਖਦਾ ਹੈ ਤੇ ਬਿਹੇਵੀਅਰ ਵਧੀਆ ਹੁੰਦਾ ਤੇ ਬੱਚੇ ਨੂੰ ਆਪਾਂ ਸ਼ਾਬਾਸ਼ੀ ਦਿੰਨੇ ਆ ਤੇ ਬੱਚਾ ਉਸ ਬਿਹੇਵੀਅਰ ਤੇ ਪੱਕਾ ਹੋ ਜਾਂਦਾ। ਜੇ ਬੱਚਾ ਕੋਈ ਗਲਤ ਕੰਮ ਕਰ ਰਿਹਾ ਤੇ ਆਪਾਂ ਉਹਨੂੰ ਕੁੱਟਦੇ ਆ ਤੇ ਬੱਚਾ ਉਹ ਹਰਕਤ ਦੁਬਾਰਾ ਨਹੀਂ ਕਰਦਾ। ਸੋ ਇਹਨੂੰ ਤੁਸੀਂ ਕੰਡੀਸ਼ਨਿੰਗ ਦਾ ਨਾਮ ਦੇ ਸਕਦੇ ਹੋ। ਟ੍ਰੇਨਿੰਗ ਦੇ ਵਿੱਚ ਅਸੀਂ ਬੱਚੇ ਦੀਆਂ ਸਕਿੱਲਸ ਨੂੰ ਕੀ ਕਰਦੇ ਹਾਂ? ਟ੍ਰੇਨ ਕਰਦੇ ਹਾਂ। ਸੋ ਜਵਾਬ ਬਿਲਕੁਲ ਇਹਦਾ ਸਹੀ ਹੋਊਗਾ ਟ੍ਰੇਨਿੰਗ, ਕਿ ਉਸ ਟੀਚਿੰਗ ਦਾ ਨੇਮ ਪੁੱਛਿਆ ਜਾ ਰਿਹਾ ਜਿਹਦੇ ਵਿੱਚ ਕਿਸੇ ਬੱਚੇ ਦੇ ਸਕਿੱਲ ਨੂੰ ਕੀ ਕੀਤਾ ਜਾਂਦਾ ਆ, ਸ਼ੇਪ ਵਿੱਚ ਲਿਆਂਦਾ ਜਾਂਦਾ ਆ। ਸੋ ਟ੍ਰੇਨਿੰਗ ਜਵਾਬ ਸਹੀ ਹੈ, ਆਪਸ਼ਨ ਨੰਬਰ ਬੀ ਨੂੰ ਲਗਾ ਸਕਦੇ ਹੋ ਟਿਕ। ਚੱਲਦੇ ਹਾਂ ਜੀ ਅਗਲੇ ਪ੍ਰਸ਼ਨ ਦੇ ਉੱਤੇ। In a tripolar process of teaching, the following three poles are interconnected except: the teacher, the pupil, the building, the subject matter. ਪੜ੍ਹਾਉਣ ਦੇ ਤਿੰਨ ਧੁਰੇ, ਟਰਾਈਪੋਲਰ ਕਿਹਾ ਜਾਂਦਾ ਜਿਹਨੂੰ, ਕਿਰਿਆ ਵਿੱਚ ਨਿਮਨਲਿਖਿਤ ਤਿੰਨ ਧੁਰੇ ਆਪਸ ਵਿੱਚ ਸੰਬੰਧਿਤ ਹਨ ਸਿਵਾਏ ਦ ਟੀਚਰ, ਅਧਿਆਪਕ ਜਿਹਨੂੰ ਕਹਿ ਰਹੇ ਹੋ, ਵਿਦਿਆਰਥੀ, ਇਮਾਰਤ ਜਾਂ ਫਿਰ ਪੜ੍ਹਨ ਪੜ੍ਹਾਉਣ ਦੀ ਸਮੱਗਰੀ। ਟਰਾਈਪੋਲਰ ਪ੍ਰੋਸੈਸ ਦੇ ਵਿੱਚ ਤਿੰਨ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ ਜਦੋਂ ਆਪਾਂ ਟੀਚਿੰਗ ਲਰਨਿੰਗ ਪ੍ਰੋਸੈਸ ਦੀ ਗੱਲ ਕਰਦੇ ਹਾਂ। ਸੋ ਇਹਦੇ ਵਿੱਚ ਜਿਹੜਾ ਟੀਚਰ ਹੁੰਦਾ ਆ, ਉਹ ਵੀ ਹੁੰਦਾ ਤੁਹਾਨੂੰ ਵੇਖਣ ਨੂੰ ਮਿਲਦਾ ਹੈ ਜਦੋਂ ਆਪਾਂ ਅਧਿਆਪਕਾਂ ਦੀ ਗੱਲ ਕਰਦੇ ਹਾਂ। ਇਹਦੇ ਵਿੱਚ ਜਿਹੜਾ ਬੱਚਾ ਹੋਵੇਗਾ, ਜਿਹਨੂੰ ਤੁਸੀਂ ਪਿਊਪਲ ਕਹਿ ਰਹੇ ਹੋ, ਇਹ ਵੀ ਇੱਥੇ ਜੁੜੇ ਹੁੰਦੇ ਆ ਇੱਕ ਦੂਜੇ ਨਾਲ, ਤੇ ਜਿਹੜਾ ਸਬਜੈਕਟ ਮੈਟਰ ਹੈ ਕਿ ਜੋ ਚੀਜ਼ਾਂ ਬੱਚਿਆਂ ਨੂੰ ਪੜ੍ਹਾਈਆਂ ਜਾਣਗੀਆਂ, ਸਬਜੈਕਟ ਮੈਟਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਸੋ ਇਹ ਤਿੰਨੇ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ। ਬਟ ਜਦੋਂ ਗੱਲ ਆਉਂਦੀ ਹੈ ਬਿਲਡਿੰਗ ਦੀ, ਸੋ ਇਹ ਜਿਹੜੀ ਚੀਜ਼ ਵੇਖਣ ਨੂੰ ਮਿਲ ਰਹੀ ਹੈ, ਇਹਨੂੰ ਛੱਡ ਕੇ ਬਾਕੀ ਤਿੰਨੇ ਚੀਜ਼ਾਂ ਇੱਕ ਦੂਜੇ ਨਾਲ ਕਨੈਕਟਡ ਨੇ। ਸੋ ਆਪਸ਼ਨ ਨੰਬਰ ਸੀ ਨੂੰ ਤੁਸੀਂ ਐਲੀਮੀਨੇਟ ਕਰਕੇ ਸਹੀ ਜਵਾਬ ਲਗਾਓਗੇ। Option number C is the right answer. ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅੱਠਵਾਂ ਪ੍ਰਸ਼ਨ ਹੈ ਅੱਜ ਦਾ, ਐਂਡ ਲਾਸਟ ਤੇ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ ਕਿ ਤੁਹਾਡੇ ਪੰਦਰਾਂ ਦੇ ਵਿੱਚੋਂ ਕਿੰਨੇ ਨੰਬਰ ਆਏ ਹੈ। ਜੇਕਰ ਦਸ ਨੰਬਰ ਆਇਆ ਤਾਂ ਵੀ ਕੋਈ ਗੱਲ ਨਹੀਂ, ਜਿੰਨੇ ਵੀ ਤੁਹਾਡੇ ਨੰਬਰ ਆਏ ਹੋਣ, ਭਾਵੇਂ ਚਾਰ ਆਏ ਹੋਣ, ਪੰਜ ਆਏ ਹੋਣ, ਦਸ ਆਏ ਹੋਣ ਜਾਂ ਫਿਰ ਤੁਹਾਡੇ ਪੰਦਰਾਂ ਨੰਬਰ ਆਏ ਹੋਣ, ਉਹਦੇ ਬਾਰੇ ਕਮੈਂਟ ਜ਼ਰੂਰ ਕਰਿਓ। ਪ੍ਰਸ਼ਨ ਵੇਖਦੇ ਹਾਂ। In which concept the term proximo distal sequence is used? ਜਿਨ੍ਹਾਂ ਸਾਥੀਆਂ ਨੇ ਇਹ ਨੇਮ ਪਹਿਲੀ ਵਾਰ ਸੁਣਿਆ, ਨੇਮ ਸੁਣ ਕੇ ਘਬਰਾ ਨਾ ਜਿਓ। ਪ੍ਰੋਕਸੀਮੋ ਡਿਸਟਲ ਸੀਕੁਐਂਸ ਦੀ ਗੱਲ ਕੀਤੀ ਜਾ ਰਹੀ ਹੈ। ਕਿਹੜੇ ਸੰਕਲਪ ਵਿੱਚ ਸ਼ਬਦ ਪ੍ਰੋਕਸੀਮੋ ਡਿਸਟਲ ਸੀਕੁਐਂਸ ਵਰਤਿਆ ਜਾਂਦਾ ਹੈ? ਵਾਧਾ, ਵਿਕਾਸ, ਮਾਪਣਾ ਜਾਂ ਫਿਰ ਮੁਲਾਂਕਣ। ਵਿਕਾਸ ਦੀਆਂ ਦਿਸ਼ਾਵਾਂ ਜਦੋਂ ਅਸੀਂ ਪੜ੍ਹਦੇ ਹਾਂ, ਡਾਇਰੈਕਸ਼ਨ ਆਫ ਡਿਵੈਲਪਮੈਂਟ ਦੇ ਵਿੱਚ ਅਸੀਂ ਪ੍ਰੋਕਸੀਮੋ ਡਿਸਟਲ ਅਤੇ ਸੈਫਲੋਕੋਡਲ ਡਿਵੈਲਪਮੈਂਟ ਬਾਰੇ ਸਮਝਦੇ ਹਾਂ। ਪ੍ਰੋਕਸੀਮੋ ਡਿਸਟਲ ਡਿਵੈਲਪਮੈਂਟ ਦੇ ਵਿੱਚ ਜਦੋਂ ਬੱਚੇ ਦਾ ਵਿਕਾਸ ਹੁੰਦਾ ਹੈ, ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ? ਜਦੋਂ ਬੱਚੇ ਦਾ ਵਿਕਾਸ ਹੁੰਦਾ ਹੈ ਸੈਂਟਰ ਤੋਂ ਲੈ ਕੇ ਬਾਹਰ ਵੱਲ ਨੂੰ, ਜਿਵੇਂ ਬੱਚੇ ਦੇ ਸੈਂਟਰ ਤੋਂ ਵਿਕਾਸ ਹੋਵੇਗਾ ਬੱਚੇ ਦੇ ਸਾਈਡ ਵੱਲ ਨੂੰ, ਇੱਥੋਂ ਸੈਂਟਰ ਤੋਂ ਵਿਕਾਸ ਹੋਵੇਗਾ ਬਾਹਰ ਵੱਲ ਨੂੰ, ਇਹਨੂੰ ਤੁਸੀਂ ਪ੍ਰੋਕਸੀਮੋ ਡਿਸਟਲ ਦਾ ਨਾਮ ਦਿੰਦੇ ਹੋ। ਬਟ ਜਦੋਂ ਬੱਚੇ ਦਾ ਵਿਕਾਸ ਸਿਰ ਤੋਂ ਪੈਰ ਵੱਲ ਨੂੰ ਹੁੰਦਾ ਹੈ, ਸਿਰ ਤੋਂ ਪੈਰ ਵੱਲ ਨੂੰ ਜਦੋਂ ਵਿਕਾਸ ਹੋਵੇਗਾ, ਇਹਨੂੰ ਤੁਸੀਂ ਸੈਫਲੋਕੋਡਲ ਡਿਵੈਲਪਮੈਂਟ ਦਾ ਨਾਮ ਦਿੰਦੇ ਹੋ। ਇੱਥੇ ਇੰਨੀ ਗੱਲ ਸਮਝ ਲਓ, ਪ੍ਰੋਕਸੀਮੋ ਡਿਸਟਲ ਸੀਕੁਐਂਸ ਯੂਜ਼ ਕੀਤਾ ਜਾਂਦਾ ਹੈ ਕਿਹੜੇ ਕਨਸੈਪਟ ਦੇ ਵਿੱਚ? ਡਿਵੈਲਪਮੈਂਟ ਦੇ ਵਿੱਚ। ਸੋ ਆਪਸ਼ਨ ਨੰਬਰ ਬੀ ਜਵਾਬ ਤੁਹਾਡਾ ਸਹੀ ਹੈ, ਵਿਕਾਸ। ਅਗਲੇ ਪ੍ਰਸ਼ਨ ਨੂੰ ਵੇਖ ਲਓ, ਨਾਈਨਥ ਪ੍ਰਸ਼ਨ। The behavioral changes brought about by factor like fatigue, drugs, illness, maturation or emotional situation are। ਥਕਾਵਟ, ਦਵਾਈਆਂ, ਬਿਮਾਰੀ, ਪਰਿਪੱਕਤਾ ਜਾਂ ਭਾਵਨਾਤਮਕ ਕਾਰਨਾਂ ਕਾਰਨ ਉਤਪੰਨ ਹੋਈਆਂ ਹੋਈ ਵਿਵਹਾਰਕ ਤਬਦੀਲੀ ਹੈ। ਜਿਵੇਂ ਮੰਨ ਲਓ ਆਪਾਂ ਥੱਕ ਜਾਂਦੇ ਹਾਂ, ਕੋਈ ਦਵਾਈ ਖਾਧੀ ਹੈ, ਬਿਮਾਰ ਹੈਗੇ ਹਾਂ, ਮੈਚੂਰੇਸ਼ਨ ਹੈ, ਇਮੋਸ਼ਨਲ ਸਿਚੁਏਸ਼ਨ ਹੈ, ਕੀ ਇਹ ਪਰਮਾਨੈਂਟ ਹੁੰਦੀ ਹੈ ਜਾਂ ਫਿਰ ਇਹ ਟਰਾਂਜ਼ਿਸ ਟਰਾਂਜ਼ਿਸਟਰੀ ਹੁੰਦੀ ਹੈ? ਟਰਾਂਜ਼ਿਟਰੀ ਕਹਿ ਦਿੰਦੇ ਹੋ ਜਿਹਨੂੰ ਤੁਸੀਂ।
ਪਰਪੇਚੁਅਲ ਇਨ ਨੇਚਰ ਜਾਂ ਫਿਰ ਕਨਸਟੈਂਟ ਇਨ ਨੇਚਰ? ਅਸਥਾਈ ਸੁਭਾਅ ਦੀ, ਸਥਾਈ ਸੁਭਾਅ ਦੀ, ਸਦੀਵੀ ਸੁਭਾਅ ਦੀ, ਸਥਿਰ ਸੁਭਾਅ ਦੀ। ਸਹੀ ਜਵਾਬ ਹੈ ਟ੍ਰਾਂਜ਼ਿਟਰੀ ਇਨ ਨੇਚਰ, ਕਿ ਅਸਥਾਈ ਸੁਭਾਅ ਦੀ ਹੁੰਦੀ ਹੈ। ਉਸ ਤੋਂ ਬਾਅਦ ਬੰਦਾ ਫਿਰ ਨਾਰਮਲ ਹੋ ਜਾਂਦਾ ਹੈ, ਜਿਹੜਾ ਪਰਸਨ ਜਾਂ ਫਿਰ ਬੱਚਾ ਹੈ। ਸੋ ਆਪਸ਼ਨ ਨੰਬਰ ਏ ਨੂੰ ਕਰ ਦਿਓ ਟਿਕ। ਐਂਡ ਹੁਣ ਅਸੀਂ ਨੈਕਸਟ ਪ੍ਰਸ਼ਨ ਨੂੰ ਵੇਖ ਲੈਂਦੇ ਹਾਂ। A child as a problem solver evaluates the truth. Which kind of thinking is used by the child? ਕਿ ਇੱਕ ਬੱਚਾ ਮੁਸ਼ਕਿਲ ਹੱਲ ਕਰਨ ਦੇ ਤੌਰ ਤੇ ਸੱਚਾਈ ਦਾ ਮੁਲਾਂਕਣ ਕਰਦਾ ਹੈ, ਬੱਚਾ ਕਿਸ ਸੋਚ ਦੀ ਵਰਤੋਂ ਕਰਦਾ ਹੈ? ਕੀ ਇਹ ਲੌਜੀਕਲ ਥਿੰਕਿੰਗ ਹੈ, ਅਸਥੈਟਿਕ ਥਿੰਕਿੰਗ ਹੈ, ਕ੍ਰੀਏਟਿਵ ਥਿੰਕਿੰਗ ਹੈ ਜਾਂ ਫਿਰ ਰੀਜ਼ਨਿੰਗ ਥਿੰਕਿੰਗ ਹੈ? ਲੌਜੀਕਲ ਸੋਚ, ਸੁਹਜ ਸੋਚ, ਸਿਰਜਣਾਤਮਕ ਸੋਚ ਜਾਂ ਫਿਰ ਤਰਕ ਸੋਚ। ਸਹੀ ਜਵਾਬ ਹੈ ਜੀ ਇੱਥੇ ਲੌਜੀਕਲ ਥਿੰਕਿੰਗ। ਵੈਸੇ ਲੌਜੀਕਲ ਥਿੰਕਿੰਗ ਤੇ ਰੀਜ਼ਨਿੰਗ ਥਿੰਕਿੰਗ ਇਹ ਦੋਨੋਂ ਕਲੋਜ਼ਲੀ ਰਿਲੇਟਡ ਹੈਗੇ ਆ, ਐਂਡ ਆਨਸਰ ਕੀ ਦੇ ਵਿੱਚ ਉਹਨਾਂ ਨੇ ਆਪਸ਼ਨ ਏ ਤੇ ਡੀ ਦੋਨੋਂ ਹੀ ਸਹੀ ਲਗਾਏ ਸੀਗੇ। ਬਟ ਮੰਨ ਕੇ ਚੱਲੀਏ ਕਿ ਜੇਕਰ ਆਪਾਂ ਇੱਕੋ ਆਪਸ਼ਨ ਨੂੰ ਲਗਾਉਣਾ ਹੋਵੇ ਤਾਂ ਸਭ ਤੋਂ ਜਿਹੜਾ ਸਹੀ ਜਵਾਬ ਹੋਊਗਾ, ਉਹ ਹੋਊਗਾ ਲੌਜੀਕਲ ਥਿੰਕਿੰਗ। ਕਿਉਂ? ਕਿਉਂਕਿ ਬੱਚਾ ਐਜ਼ ਅ ਪ੍ਰੋਬਲਮ ਸੋਲਵਰ ਜਦੋਂ ਕਿਸੇ ਪ੍ਰਸ਼ਨ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੇਗਾ ਤੇ ਉੱਥੇ ਉਹ ਆਪਦੀ ਰੀਜ਼ਨਿੰਗ ਦੀ ਵਰਤੋਂ ਕਰੇਗਾ। ਰੀਜ਼ਨਿੰਗ ਦੇ ਨਾਲ ਕਹਿ ਲਓ ਕਿ ਆਪਦੇ ਜਿਹੜੇ ਤਰਕ ਨੇ, ਆਪਦਾ ਲੌਜੀਕਲ ਥਿੰਕਿੰਗ ਦੀ ਵਰਤੋਂ ਕਰੇਗਾ, ਹੋਰ ਕਾਫੀ ਸਾਰੀਆਂ ਚੀਜ਼ਾਂ ਕਰੂਗਾ, ਫਿਰ ਕਿਸੇ ਚੀਜ਼ ਨੂੰ ਜੱਜ ਕਰੇਗਾ ਜਾਂ ਫਿਰ ਸੱਚਾਈ ਲਗਾਉਣ ਦਾ ਪਤਾ ਕਰੂਗਾ। ਸੋ ਇਹਦੇ ਕਰਕੇ ਆਪਾਂ A and D ਦੋਨੋਂ ਲਗਾ ਸਕਦੇ ਹਾਂ ਜਾਂ ਫਿਰ A ਵੱਲ ਤੁਸੀਂ ਜਾ ਸਕਦੇ ਹੋ, ਲੌਜੀਕਲ ਥਿੰਕਿੰਗ, ਲੌਜੀਕਲ ਸੋਚ ਅਤੇ ਤਰਕ ਸੋਚ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਗਿਆਰ੍ਹਵਾਂ ਪ੍ਰਸ਼ਨ ਹੈ, Which type of reinforcement is given at varying intervals of time or after a varying number of responses? ਕਿ ਵੱਖ-ਵੱਖ ਸਮੇਂ ਦੇ ਅੰਤਰਾਲ ਜਾਂ ਵੱਖ-ਵੱਖ ਜਵਾਬਾਂ ਤੋਂ ਬਾਅਦ ਕਿਹੜੀ ਮਜ਼ਬੂਤੀ ਰੈਨਫੋਰਸਮੈਂਟ ਦਿੱਤੀ ਜਾਂਦੀ ਹੈ? ਇੱਥੇ ਨਾਮ ਦੇ ਵਿੱਚ ਹੀ ਲਿਖਿਆ ਹੋਇਆ ਵੈਰਿੰਗ ਇੰਟਰਵਲ ਆਫ ਟਾਈਮ, ਵੀ ਕੁਝ ਟਾਈਮ ਬਾਅਦ ਦਿੱਤੀ ਜਾ ਰਹੀ ਹੈ ਜਾਂ ਫਿਰ ਅਚਾਨਕ ਹੀ ਦਿੱਤੀ ਜਾ ਰਹੀ ਹੈ। ਫਿਕਸਡ ਰੇਸ਼ੋ ਰੈਨਫੋਰਸਮੈਂਟ ਤੋਂ ਬਾਅਦ ਕੀ ਮਤਲਬ ਕੁਝ ਨੰਬਰਸ ਤੋਂ ਬਾਅਦ ਆਪਾਂ ਰੈਨਫੋਰਸਮੈਂਟ ਕਰ ਰਹੇ ਹਾਂ। ਕੰਟੀਨਿਊਅਸ ਰੈਨਫੋਰਸਮੈਂਟ ਦਾ ਮਤਲਬ ਇਹ ਹੈ ਕਿ ਆਪਾਂ ਲਗਾਤਾਰ ਕਰਦੇ ਜਾ ਰਹੇ ਹਾਂ ਰੈਨਫੋਰਸਮੈਂਟ। ਉਸ ਤੋਂ ਬਾਅਦ ਫਿਕਸਡ ਇੰਟਰਵਲ ਰੈਨਫੋਰਸਮੈਂਟ ਦੇ ਬਾਅਦ ਕਿ ਆਪਾਂ ਕੁਝ ਕੁਝ ਟਾਈਮ ਤੋਂ ਬਾਅਦ ਕਰ ਰਹੇ ਹਾਂ, ਜਿਹਦੇ ਵਿੱਚ ਸਪੈਸੀਫਿਕ ਟਾਈਮ ਆਪਾਂ ਰੱਖਿਆ ਹੋਇਆ। ਵੇਰੀਏਬਲ ਰੈਨਫੋਰਸਮੈਂਟ ਦਾ ਮਤਲਬ ਇਹ ਹੈਗਾ ਕੁਝ ਪ੍ਰਿਡਿਕਟਡ ਨਹੀਂ ਹੈਗਾ। ਐਂਡ ਇਹੀ ਤੁਹਾਡਾ ਸਹੀ ਜਵਾਬ ਹੈ। ਭਾਵ ਇਹ ਕਿ ਆਪਸ਼ਨ ਡੀ ਐਕਸਪਲੇਨ ਕਰ ਰਿਹਾ ਇਸ ਕੁਐਸਚਨ ਨੂੰ ਕਿ ਰੈਨਫੋਰਸਮੈਂਟ ਜਿਹੜੀ ਦਿੱਤੀ ਜਾਂਦੀ ਹੈ given at varying interval of time or after a varying number of responses, ਕਿ ਵੱਖ-ਵੱਖ ਸਮੇਂ ਦੇ ਅੰਤਰਾਲ ਜਾਂ ਵੱਖ-ਵੱਖ ਜਵਾਬਾਂ ਤੋਂ ਬਾਅਦ ਕਿਹੜੀ ਮਜ਼ਬੂਤੀ ਜਾਂ ਫਿਰ ਰੈਨਫੋਰਸਮੈਂਟ, ਪੁਨਰਬਲਨ ਦਿੱਤੀ ਜਾਂਦੀ ਹੈ। ਇਹ ਹੈ ਜੀ ਬਦਲਵੀ, ਵੇਰੀਏਬਲ ਮਜ਼ਬੂਤੀ। ਵੈਸੇ ਤਾਂ ਇਹਨਾਂ ਨੇ ਜਿਹੜੀ ਟਰਾਂਸਲੇਸ਼ਨ ਕੀਤੀ ਹੋਈ ਹੈ, ਬਹੁਤ ਜ਼ਿਆਦਾ ਗਲਤ ਕੀਤੀ ਹੋਈ ਹੈ। ਸੋ ਆਪਸ਼ਨ ਨੰਬਰ ਡੀ ਜਵਾਬ ਤੁਹਾਡਾ ਸਹੀ ਹੈ। ਡੀ ਜਵਾਬ ਨੂੰ ਤੁਸੀਂ ਲਗਾ ਲਿਓ ਟਿਕ। ਅਗਲਾ ਪ੍ਰਸ਼ਨ ਵੇਖੋ, Elementary teacher Organizes games and sport to encourage interaction among students in a group. ਕਿ ਐਲੀਮੈਂਟਰੀ ਟੀਚਰ ਹੈਗੇ ਆ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ। ਕੀ ਆਰਗੇਨਾਈਜ਼ ਕੀਤਾ? ਗੇਮਸ ਅਤੇ ਸਪੋਰਟਸ ਨੂੰ। ਕਿਉਂ ਕੀਤਾ? ਕਿਉਂਕਿ ਉਹ ਇਨਕਰੇਜ ਕਰਨਾ ਚਾਹੁੰਦੇ ਆ, ਉਤਸ਼ਾਹ ਵਧਾਉਣਾ ਚਾਹੁੰਦੇ ਆ ਬੱਚਿਆਂ ਦੇ ਵਿੱਚ, ਤਾਂ ਜੋ ਉਹਨਾਂ ਵਿੱਚ ਇੰਟਰੈਕਸ਼ਨ ਵਧੇ, ਇੱਕ ਦੂਜੇ ਨਾਲ ਉਹ ਗੱਲਬਾਤ ਕਰਨ। ਸੋ ਇੱਥੇ ਜਿਹੜੀ ਲਰਨਿੰਗ ਸਟ੍ਰੈਟਜੀ ਯੂਜ਼ ਕੀਤੀ ਜਾ ਰਹੀ ਹੈ ਇੱਕ ਟੀਚਰ ਦੁਆਰਾ, ਇਹ ਕਿਹੋ ਜਿਹੀ ਲਰਨਿੰਗ ਸਟ੍ਰੈਟਜੀ ਹੈ? ਕੀ ਇਹ ਇੰਸਟਰਕਸ਼ਨਲ ਲਰਨਿੰਗ ਸਟ੍ਰੈਟਜੀ ਹੈ, ਇਨਵਾਇਰਮੈਂਟਲ ਲਰਨਿੰਗ ਸਟ੍ਰੈਟਜੀ ਹੈ, ਕੋਆਪਰੇਟਿਵ ਲਰਨਿੰਗ ਜਾਂ ਫਿਰ ਰੀਇਨਫੋਰਸਮੈਂਟ ਲਰਨਿੰਗ? ਪੰਜਾਬੀ ਵਿੱਚ ਵੀ ਪੜ੍ਹ ਲੈਂਦੇ ਹਾਂ। ਇੱਕ ਐਲੀਮੈਂਟਰੀ ਸਕੂਲ ਦਾ ਅਧਿਆਪਕ ਬੱਚਿਆਂ ਵਿੱਚ ਗੱਲਬਾਤ ਨੂੰ ਵਧਾਉਣ ਲਈ ਸਮੂਹ ਵਿੱਚ ਖੇਡਾਂ ਦਾ ਪ੍ਰਬੰਧ ਕਰਦਾ ਹੈ। ਅਧਿਆਪਕ ਦੁਆਰਾ ਵਰਤੀ ਗਈ ਸਿੱਖਣ ਵਿਧੀ ਹੈ। ਕੀ ਇਹ ਹਦਾਇਤਮਕ ਸਿੱਖਿਆ, ਵਾਤਾਵਰਣ ਸਿੱਖਿਆ, ਸਹਿਯੋਗ ਸਿੱਖਿਆ, ਮਜ਼ਬੂਤੀ ਰੀਇਨਫੋਰਸਮੈਂਟ ਸਿੱਖਿਆ? ਸੋ ਜਦੋਂ ਗੱਲ ਆ ਗਈ ਇੰਟਰੈਕਸ਼ਨ ਦੀ, ਇੰਟਰੈਕਸ਼ਨ ਦੀ ਗੱਲ ਆਊਗੀ, ਦੋ ਬੱਚੇ ਆਪਸ ਵਿੱਚ ਖੇਡਣਗੇ, ਟੀਮਾਂ ਵੀ ਖੇਡਣਗੀਆਂ, ਤੇ ਇਹਨਾਂ ਵਿੱਚ ਜਿਹੜੀ ਇੱਕ ਦੂਜੇ ਨਾਲ ਰਲ ਕੇ ਟੀਮ ਬਣਾ ਕੇ ਖੇਡਣ ਦੀ ਜਿਹੜੀ ਭਾਵਨਾ ਵਿਕਸਿਤ ਹੋਵੇਗੀ, ਕਿਤੇ ਨਾ ਕਿਤੇ ਇੱਕ ਦੂਜੇ ਦਾ ਸਹਿਯੋਗ ਦੇਣਗੇ, ਨਾਲ ਕਾਫੀ ਸਾਰੀਆਂ ਗੱਲਾਂ ਵੀ ਸਿੱਖਣਗੇ, ਹਾਰਮੋਨੀਅਸ ਡਿਵੈਲਪਮੈਂਟ ਵੀ ਹੋਵੇਗਾ ਇਹਨਾਂ ਬੱਚਿਆਂ ਦਾ। ਸੋ ਇੱਥੇ ਸਹੀ ਜਵਾਬ ਕੀ ਹੋਊਗਾ? ਕੋਆਪਰੇਟਿਵ ਲਰਨਿੰਗ, ਕਿ ਸਹਿਯੋਗ ਸਿੱਖਿਆ। ਇੱਕ ਦੂਜੇ ਨਾਲ ਜਦੋਂ ਬੱਚੇ ਕੀ ਕਰ ਰਹੇ ਆ, ਗੱਲ ਕਰਨਗੇ, ਟੀਮਾਂ ਬਣਾਉਣਗੇ, ਖੇਡਣਗੇ। ਸੋ ਆਪਸ਼ਨ ਨੰਬਰ ਸੀ ਜਵਾਬ ਤੁਹਾਡਾ ਸਹੀ ਹੈ। ਐਂਡ ਇਸ ਦੇ ਨਾਲ ਹੀ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਵਾਈਗੋਟਸਕੀ ਦੀ ਗੱਲ ਕੀਤੀ ਜਾ ਰਹੀ ਹੈ ਕਿ according to Vygotsky, the difference between what a child can do on his own and what can be accomplished with some assistance is referred as zone of prudential development, zone of proximal development, zone of prior development ਜਾਂ ਫਿਰ ਜ਼ੋਨ ਆਫ ਪੋਸੀਬਲ ਡਿਵੈਲਪਮੈਂਟ। ਵਾਈਗੋਟਸਕੀ ਦੇ ਮੁਤਾਬਿਕ ਬੱਚਾ ਆਪਣੇ ਆਪ ਕੀ ਕਰ ਸਕਦਾ ਹੈ ਅਤੇ ਕੁਝ ਮਦਦ ਨਾਲ ਉਸ ਤੋਂ ਕੀ ਕਰਵਾਇਆ ਜਾ ਸਕਦਾ ਹੈ ਵਿੱਚ ਅੰਤਰ ਨੂੰ ਕਿਹਾ ਜਾਂਦਾ ਹੈ ਵਿਵੇਕਸ਼ੀਲ ਵਿਕਾਸ ਦਾ ਖੇਤਰ, ਨੇੜਲੇ ਵਿਕਾਸ ਦਾ ਖੇਤਰ, ਪਹਿਲੇ ਪ੍ਰਾਇਰ ਵਿਕਾਸ ਦਾ ਖੇਤਰ ਜਾਂ ਫਿਰ ਸੰਭਵ ਵਿਕਾਸ ਦਾ ਖੇਤਰ। ਗੱਲ ਕਿਹਦੀ ਕੀਤੀ ਜਾ ਰਹੀ ਹੈ? ਵਾਈਗੋਟਸਕੀ ਦੀ ਗੱਲ ਕੀਤੀ ਜਾ ਰਹੀ ਹੈ। ਸਹੀ ਜਵਾਬ ਤਾਂ ਮੈਂ ਤੁਹਾਨੂੰ ਦੱਸ ਹੀ ਦਊਂਗਾ। ਸਭ ਤੋਂ ਪਹਿਲਾਂ ਵਾਈਗੋਟਸਕੀ ਬਾਰੇ ਇਹ ਗੱਲ ਸਮਝ ਲਓ ਕਿ ਵਾਈਗੋਟਸਕੀ ਜੀ ਨੇ ਵਾਈਗੋਟਸਕੀ ਦੇ ਦੁਆਰਾ ਵਾਈਗੋਟਸਕੀ ਦੇ ਦੁਆਰਾ ਤਿੰਨ ਟਰਮਸ ਦਿੱਤੀਆਂ ਗਈਆਂ ਸੀਗੀਆਂ। M K O M K O ਇੱਕ ਟਰਮ ਦਿੱਤੀ ਗਈ ਹੈ, ਮੋਰ ਨੌਲੇਜੇਬਲ ਅਦਰ, ਤੇ ਦੂਜੀ ਜਿਹੜੀ ਟਰਮ ਦਿੱਤੀ ਗਈ ਹੈ ਉਹ ਦਿੱਤੀ ਗਈ ਹੈ Z P D, zone of proximal development, ਤੇ ਇੱਕ ਹੋਰ ਉਹਨਾਂ ਦੁਆਰਾ ਟਰਮ ਦਿੱਤੀ ਗਈ ਹੈ, ਸਕੈਫੋਲਡਿੰਗ ਨਾਮ ਦੀ ਟਰਮ ਵੀ ਇਹਨਾਂ ਦੁਆਰਾ ਦਿੱਤੀ ਗਈ ਹੈ। ਇਹਨਾਂ ਤਿੰਨੇ ਟਰਮਸ ਨੂੰ ਸਮਝ ਲਓ, ਹੋ ਸਕਦਾ ਇਹਨਾਂ ਵਿੱਚੋਂ ਪ੍ਰਸ਼ਨ ਵੀ ਵੇਖਣ ਨੂੰ ਮਿਲੇ ਐਂਡ ਇਹਦੇ ਵਿੱਚੋਂ ਇੱਕ ਪ੍ਰਸ਼ਨ ਤੁਹਾਨੂੰ ਹੁਣੇ ਵੇਖਣ ਨੂੰ ਮਿਲ ਹੀ ਗਿਆ। ਸਹੀ ਜਵਾਬ ਪਹਿਲਾਂ ਵੇਖ ਲਓ ਕਿ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ਇਹਦਾ ਸਹੀ ਜਵਾਬ ਹੈ, Z P D। ਹੁਣ ਮੈਂ ਗੱਲਾਂ ਨੂੰ ਵੀ ਸਮਝਾ ਦਿੰਨਾ। ਮੰਨ ਲਓ ਮੈਂ ਹੈਗਾ ਜੀ ਅਟਲ, ਅਟਲ ਮੇਰਾ ਨੇਮ ਹੈ ਤੇ ਮੈਂ ਚਲਾਉਣਾ ਆ ਸਾਈਕਲ ਤੇ ਮੈਨੂੰ ਸਾਈਕਲ ਚਲਾਉਣਾ ਆਉਂਦਾ ਨਹੀਂ, ਤੇ ਮੇਰੇ ਘਰ ਦੇ ਕਹਿੰਦੇ, "ਆ ਜਾ ਵੀ ਤੈਨੂੰ ਅਸੀਂ ਸਾਈਕਲ ਚਲਾਈਏ", ਪਰ ਮੈਨੂੰ ਲੱਗਦਾ ਡਰ। ਬਟ ਜਦੋਂ ਮੇਰੇ ਘਰ ਦੇ ਮੇਰੇ ਨਾਲ ਖੜ੍ਹ ਜਾਂਦੇ ਆ ਤੇ ਜਿਹੜੀ ਸਾਈਕਲ ਹੈਗੀ ਆ, ਫਿਰ ਮੈਂ ਚਲਾ ਲੈਂਦਾ ਆ। ਜਿਹੜੀ ਇਹ ਸਾਈਕਲ ਹੈ, ਫਿਰ ਮੈਂ ਇਸ ਸਾਈਕਲ ਨੂੰ ਚਲਾਉਣਾ ਸਿੱਖ ਲੈਂਦਾ ਆ ਜਦੋਂ ਮੇਰੇ ਘਰ ਦੇ ਮੇਰੀ ਹੈਲਪ ਕਰਦੇ ਆ। ਸੋ ਜਦੋਂ ਮੈਂ ਇਸ ਸਾਈਕਲ ਨੂੰ ਮੇਰੇ ਘਰਦਿਆਂ ਦੀ ਮਦਦ ਨਾਲ ਇਸ ਸਾਈਕਲ ਨੂੰ ਚਲਾਉਣਾ ਸਿੱਖ ਲਿਆ, ਠੀਕ ਹੈ ਜੀ, ਫਿਰ ਇਹਦਾ ਮਤਲਬ ਇਹ ਹੈ ਕਿ ਪਹਿਲਾਂ ਮੈਂ ਸਾਈਕਲ ਨਹੀਂ ਚਲਾ ਸਕਦਾ ਸੀਗਾ, ਬਟ ਜਦੋਂ ਮੈਨੂੰ ਘਰਦਿਆਂ ਤੋਂ ਜਿਹੜੀ ਮਦਦ ਮਿਲੀ ਤੇ ਜਿਹੜੀ ਮਦਦ ਮੈਨੂੰ ਮੇਰੇ ਘਰਦਿਆਂ ਤੋਂ ਮਿਲ ਰਹੀ ਹੈ, ਉਹਨੂੰ ਤੁਸੀਂ ਸਕੈਫੋਲਡਿੰਗ ਦਾ ਨਾਮ ਦੇ ਰਹੇ ਹੋ। ਐਂਡ ਜਿਹੜਾ ਕੰਮ ਮੈਂ ਮੈਂ ਪਹਿਲਾਂ ਨਹੀਂ ਕਰ ਸਕਦਾ ਸੀ ਐਂਡ ਮੇਰੇ ਘਰਦਿਆਂ ਦੀ ਮਦਦ ਨਾਲ ਮੈਂ ਉਹ ਕੰਮ ਕਰ ਲਿਆ, ਉਹਨੂੰ ਤੁਸੀਂ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ਕਹਿੰਦੇ ਹੋ। ਐਂਡ ਪ੍ਰਸ਼ਨ ਦੇ ਵਿੱਚ ਇਹੀ ਪੁੱਛਿਆ ਜਾ ਰਿਹਾ ਨਾ ਕਿ ਬੱਚਾ ਕੀ ਕਰ ਸਕਦਾ ਸੀਗਾ ਖੁਦ ਅਤੇ ਕੀ ਕਰ ਸਕਦਾ ਸੀਗਾ ਜਦੋਂ ਉਹਨੂੰ ਥੋੜ੍ਹੀ ਜਿਹੀ ਮਦਦ ਮਿਲੀ। ਜਿਹੜੀ ਮਦਦ ਮਿਲੂਗੀ, ਉਹਨੂੰ ਤੁਸੀਂ ਸਕੈਫੋਲਡਿੰਗ ਕਹੋਗੇ। ਸਕੈਫੋਲਡਿੰਗ ਉਹਨੂੰ ਕਹਿ ਰਹੇ ਹੋ ਜਿਹੜੀ ਮਦਦ ਮਿਲੀ, ਤੇ ਮਦਦ ਮਿਲਣ ਤੋਂ ਬਾਅਦ ਜਿਹੜਾ ਉਹਨੇ ਕੰਮ ਕਰਕੇ ਵਿਖਾ ਦਿੱਤਾ, ਜਿਹੜੀ ਉਹਦੀ ਕਪੈਸਿਟੀ ਸੀਗੀ ਉਹਦੇ ਵਿੱਚ ਹੋਰ ਵਾਧਾ ਵੇਖਣ ਨੂੰ ਮਿਲਿਆ, ਉਹਨੂੰ ਤੁਸੀਂ ਜ਼ੈਡ ਪੀ ਡੀ ਦਾ ਨਾਮ ਦੇ ਰਹੇ ਹੋ, ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ਦਾ। ਐਮ ਕੇ ਓ ਕੀ ਹੈ? More knowledgeable other. More knowledgeable other ਕੌਣ ਹੈ ਇੱਥੇ? ਮੇਰੇ ਮਾਪਿਓ, ਮੇਰੇ ਘਰ ਦੇ, ਜਿਨ੍ਹਾਂ ਨੇ ਮੈਨੂੰ ਸਾਈਕਲ ਚਲਾਉਣਾ ਸਿਖਾਇਆ। ਉਹ ਪਹਿਲਾਂ ਤੋਂ ਹੀ ਇਹਨਾਂ ਚੀਜ਼ਾਂ ਨੂੰ ਜਾਣਦੇ ਆ। ਸੋ ਇਹਨਾਂ ਤਿੰਨਾਂ ਟਰਮਸ ਬਾਰੇ ਤੁਹਾਨੂੰ ਪਤਾ ਲੱਗ ਗਿਆ, M K O, Z P D, scaffolding। ਅੱਗੇ ਪ੍ਰਸ਼ਨ ਨੂੰ ਵੇਖ ਲੈਂਦੇ ਆ। ਸੈਕੰਡ ਲਾਸਟ ਪ੍ਰਸ਼ਨ ਹੈ, ਮੈਸਲੋ ਦੀ ਥਿਊਰੀ ਤੋਂ ਸੰਬੰਧਿਤ ਪ੍ਰਸ਼ਨ ਹੈ ਕਿ ਇਹਨਾਂ ਦੀ ਥਿਊਰੀ ਦੇ ਵਿੱਚ ਜਿਹੜਾ ਸਭ ਤੋਂ ਲੋਅਰ ਲੈਵਲ ਵੇਖਣ ਨੂੰ ਮਿਲਦਾ ਹੈ, ਹਿਊਮਨ ਨੀਡਸ ਐਮਨੇਟਸ ਫਰੋਮ। ਮੈਸਲੋ ਦੇ ਪ੍ਰੇਰਨਾ ਸਿਧਾਂਤ ਮੁਤਾਬਕ ਮਨੁੱਖ ਦੀਆਂ ਹੇਠਲੇ ਦਰਜੇ ਦੀਆਂ ਜ਼ਰੂਰਤਾਂ ਕਿਸ ਤੋਂ ਨਿਕਲਦੀਆਂ ਹਨ? Self actualization needs, self esteem needs, safety needs, physiological needs। ਸਵੈ ਵਾਸਤਵਿਕਤਾ ਦੀਆਂ ਲੋੜਾਂ ਤੋਂ, ਸਵੈ ਮਾਣ ਦੀਆਂ ਲੋੜਾਂ ਤੋਂ, ਸੁਰੱਖਿਆ ਦੀਆਂ ਲੋੜਾਂ ਤੋਂ ਜਾਂ ਫਿਰ ਸਰੀਰਕ ਲੋੜਾਂ ਤੋਂ। ਸੋ ਇੱਥੇ ਸਹੀ ਜਵਾਬ ਹੈ ਜੀ ਫਿਜ਼ੀਓਲੋਜੀਕਲ ਨੀਡ। ਸਰੀਰਕ ਲੋੜਾਂ ਤੋਂ ਜਿਹੜੀਆਂ ਹਿਊਮਨ ਨੀਡਸ ਨੇ ਜੀ, ਇਹ ਨਿਕਲਦੀਆਂ ਨੇ। ਐਂਡ ਜਿਨ੍ਹਾਂ ਸਾਥੀਆਂ ਨੂੰ ਇਹ ਥਿਊਰੀ ਸਮਝਣੀ ਹੈ, ਉਹ ਕੀ ਕਰ ਸਕਦੇ ਨੇ ਜੀ? ਆਪਣੇ ਚੈਨਲ ਤੇ ਜਸਟ ਤੁਸੀਂ ਸਰਚ ਕਰ ਲਿਓ ਮਾਸਲੋ ਦੀ ਹਾਇਰਾਰਕੀ ਆਫ ਨੀਡਸ ਵਾਲੀ ਥਿਊਰੀ। ਵੇਖੋ, ਬਾਰਾਂ ਮਿੰਟਾਂ ਦੀ ਥਿਊਰੀ ਪਈ ਹੈ, ਸਾਰਾ ਕਨਸੈਪਟ ਤੁਹਾਨੂੰ ਕਲੀਅਰ ਹੋ ਜਾਊਗਾ। ਸੋ ਉਸ ਵੀਡੀਓ ਨੂੰ ਤੁਸੀਂ ਵੇਖ ਲੈਣਾ ਹੈ, ਜਿਹਦੇ ਵਿੱਚ ਤੁਹਾਨੂੰ ਸਾਰੀ ਗੱਲ ਸਮਝ ਲੱਗ ਜਾਣੀ ਆ ਕਿ ਫਿਜ਼ੀਓਲੋਜੀਕਲ ਨੀਡਸ ਦੀ ਇੱਥੇ ਗੱਲ ਕੀਤੀ ਜਾ ਰਹੀ ਹੈ। ਸਭ ਤੋਂ ਜਿਹੜਾ ਲੋਅਰ ਲੈਵਲ ਤੁਹਾਨੂੰ ਵੇਖਣ ਨੂੰ ਮਿਲਦਾ ਹੈ ਤੇ ਸਭ ਤੋਂ ਉੱਤੇ ਵਾਲਾ ਜਿਹੜਾ ਲੈਵਲ ਤੁਹਾਨੂੰ ਵੇਖਣ ਨੂੰ ਮਿਲਦਾ ਹੈ, ਉਹ ਕੀ ਹੁੰਦਾ ਹੈ ਜੀ? ਉਹ ਹੁੰਦਾ ਹੈ ਸੈਲਫ ਐਕਚੁਅਲਾਈਜੇਸ਼ਨ ਨੀਡ। ਉਹ ਹੁੰਦਾ ਹੈ ਸੈਲਫ ਐਕਚੁਅਲਾਈਜੇਸ਼ਨ ਨੀਡਸ। ਬਟ ਇੱਥੇ ਸਹੀ ਜਵਾਬ ਹੈ ਆਪਸ਼ਨ ਨੰਬਰ ਡੀ। ਚੱਲਦੇ ਹਾਂ ਜੀ ਅੱਜ ਦੇ ਆਪਣੇ ਲਾਸਟ ਪ੍ਰਸ਼ਨ ਦੇ ਉੱਤੇ। Radha has adequate intelligence and attend quality school with no hindrance, but still has difficulty in calculations, logical and mathematical operations. From which type of learning disability is Radha suffering?
ਕੀ ਰਾਧਾ ਕੋਲ ਕਾਫੀ ਬੁੱਧੀ ਹੈ? ਨੋ ਡਾਊਟ, ਰਾਧਾ ਬੜੀ ਇੰਟੈਲੀਜੈਂਟ ਲੜਕੀ ਹੈ ਐਂਡ ਬਿਨਾਂ ਕਿਸੇ ਰੁਕਾਵਟ ਦੇ ਚੰਗੇ ਸਕੂਲ ਵਿੱਚ ਪੜ੍ਹਦੀ ਹੈ, ਪਰ ਹਾਲੇ ਵੀ ਉਸ ਨੂੰ ਹਿਸਾਬ, ਤਰਕ ਅਤੇ ਹਿਸਾਬੀ ਮਾਮਲੇ ਵਿੱਚ ਦਿੱਕਤ ਆਉਂਦੀ ਹੈ। ਰਾਧਾ ਕਿਸ ਤਰ੍ਹਾਂ ਦੀ ਸਿੱਖਿਆ ਦੀ ਅਯੋਗਤਾ ਤੋਂ ਪੀੜਤ ਹੈ? ਕੀ ਇਹ ਡਿਸਲੈਕਸੀਆ ਹੈ, ਕੀ ਇਹ ਡਿਸਗ੍ਰਾਫੀਆ ਹੈ, ਕੀ ਇਹ ਡਿਸਕੈਲਕੁਲੀਆ ਹੈ ਜਾਂ ਫਿਰ ਡਿਟਰੀਓਰੇਸ਼ਨ? ਸਹੀ ਜਵਾਬ ਕੀ ਹੋਊਗਾ? ਡਿਸਲੈਕਸੀਆ, ਜਦੋਂ ਬੱਚੇ ਨੂੰ ਪੜ੍ਹਨ ਵਿੱਚ ਸਮੱਸਿਆ ਆਉਂਦੀ ਹੈ, ਜਦੋਂ ਡੀ ਨੂੰ ਉਹ ਬੀ ਪੜ੍ਹਦਾ ਹੈ, ਬੀ ਨੂੰ ਉਹ ਡੀ ਪੜ੍ਹੇਗਾ। ਸੋ ਇਹੋ ਜਿਹੀਆਂ ਸਮੱਸਿਆਵਾਂ ਨੂੰ ਡਿਸਲੈਕਸੀਆ ਕਹਿ ਦਿੰਦੇ ਹੋ, ਭਾਵ ਪੜ੍ਹਨ ਤੋਂ ਸੰਬੰਧਿਤ ਸਮੱਸਿਆ ਆਉਂਦੀ ਹੈ ਜਿਹਨੂੰ ਤੁਸੀਂ ਡਿਸਲੈਕਸੀਆ ਕਹਿੰਦੇ ਹੋ। ਡਿਸਗ੍ਰਾਫੀਆ ਦੇ ਵਿੱਚ ਬੱਚੇ ਦੀ ਹੈਂਡਰਾਈਟਿੰਗ ਵਧੀਆ ਨਹੀਂ ਹੁੰਦੀ, ਲਿਖਣ ਦੀ ਸਮੱਸਿਆ ਆਉਂਦੀ ਹੈ, ਤੇ ਡਿਸਕੈਲਕੁਲੀਆ ਦੇ ਵਿੱਚ ਜਦੋਂ ਕੈਲਕੂਲੇਸ਼ਨ ਕਰਨ ਦੇ ਵਿੱਚ ਸਮੱਸਿਆ ਆਉਂਦੀ ਹੈ। ਐਂਡ ਇਹੀ ਤੁਹਾਡਾ ਸਹੀ ਜਵਾਬ ਹੈ, ਡਿਸਕੈਲਕੁਲੀਆ। ਆਪਸ਼ਨ ਨੰਬਰ ਸੀ ਤੁਹਾਡਾ ਬਿਲਕੁਲ ਹੀ ਸਹੀ ਜਵਾਬ ਹੈ। ਐਂਡ ਇਹ ਆਪਣੇ ਕੁਝ ਅੱਜ ਦੇ ਪ੍ਰਸ਼ਨ ਸੀ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਡੇ ਪੰਦਰਾਂ ਦੇ ਵਿੱਚੋਂ ਕਿੰਨੇ ਨੰਬਰ ਬਣੇ ਨੇ। ਹੋ ਸਕਦਾ ਤੁਹਾਡੇ ਨੰਬਰ ਘੱਟ ਬਣੇ ਹੋਣ, ਬਟ ਘਬਰਾਉਣਾ ਬਿਲਕੁਲ ਵੀ ਨਹੀਂ। ਐਗਜ਼ਾਮ ਦੇ ਲਾਸਟ ਵਾਲੇ ਦਿਨਾਂ ਤੱਕ ਮੈਂ ਤੁਹਾਡੇ ਨਾਲ ਬਣਿਆ ਰਹੂੰਗਾ ਐਂਡ ਤੁਹਾਡੀ ਪੂਰੀ ਪੂਰੀ ਮਦਦ ਕਰੂੰਗਾ ਤੁਹਾਨੂੰ ਪੀਐਸਟੈਟ ਦੀ ਪ੍ਰੀਖਿਆ ਪਾਸ ਕਰਨ ਦੇ ਵਿੱਚ। ਐਂਡ ਜਿਨ੍ਹਾਂ ਸਾਥੀਆਂ ਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਹੈ, ਉਹ ਸਾਥੀ ਆਪਣਾ ਜਿਹੜਾ ਟੈਲੀਗ੍ਰਾਮ ਚੈਨਲ ਹੈ, ਜਿਹਦਾ ਨੇਮ ਹੈ Doorstep Education Point, ਇਸ ਚੈਨਲ ਨੂੰ ਤੁਸੀਂ ਜੁਆਇਨ ਕਰ ਲਿਓ ਟੈਲੀਗ੍ਰਾਮ ਦੇ ਉੱਤੇ ਐਂਡ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਐਂਡ ਚੈਨਲ ਨੂੰ ਸ਼ੇਅਰ ਕਰ ਦਿਓ ਆਪਦੇ ਦੋਸਤਾਂ ਨਾਲ। ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਸੋ ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.